ਇਹ ਬਿਲਕੁਲ ਗਲਤ ਹੈ ਜੀ। ਇੱਥੇ ਸਾਡੀ ਰਾਤ ਨੂੰ ਡਿਊਟੀ ਹੈ। ਇੱਥੇ ਮਾਤਾ ਭੈਣਾਂ ਸਾਰੀਆਂ ਇੱਥੇ ਆਣ ਕੇ ਰਾਤ ਨੂੰ ਕੰਪਲੇਂਟ ਸਾਡੇ ਕੋਲ ਜਿਹੜਾ ਮਰਜ਼ੀ ਬਿਨਾਂ ਖੌਫ ਤੋਂ ਆਣ ਕੇ ਲਿਖਾ ਸਕਦਾ ਹੈ। ਇਸ ਸੈਂਟਰ ਦੇ ਵਿੱਚ ਘਰ ਪੈਂਦਾ ਜੀ ਆਪਣੇ ਸਮਾਣੇ ਦੇ। ਇਹ ਕੋਈ ਹੈਗਾ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਇੱਥੇ ਆਉਣ 'ਚ ਜੀ, ਸਾਰੇ ਕੰਪਲੇਂਟ ਲਿਖਾ ਸਕਦਾ, ਸਾਰੇ ਕਰ ਸਕਦਾ। ਜੇ ਸਾਨੂੰ ਕੋਈ ਵੀ ਨੁਕਸਾਨ ਹੁੰਦਾ ਰਾਤ ਨੂੰ ਜਾਂ ਕੋਈ ਡਿਊਟੀ ਤੇ ਸਾਡਾ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਤੇ ਹੋਣਗੇ ਜੀ ਕਮੇਟੀ ਵਾਲੇ।
ਨਹੀਂ, ਸਵਾਲ ਬੜਾ ਵੱਡਾ ਹੈ। ਉਹ ਕਹਿ ਰਹੇ ਨੇ ਅਸੀਂ ਇਕੱਲਾ ਸ਼ੈੱਡ ਢਾਣ ਵਾਸਤੇ ਆਏ ਹਾਂ, ਤੁਹਾਡੇ ਵਰਕਰ ਕਹਿ ਰਹੇ ਨੇ ਵੀ ਉਹਨੂੰ ਢਾਣਾ ਹੈ।
ਇਹ ਬਿਲਕੁਲ ਨਹੀਂ, ਇਹ ਝੂ- ਝੂਠ ਮਾਰਦੇ ਨੇ ਜੀ। ਇਹ ਸ਼ੈੱਡ ਢਾਹ ਕੇ ਨਾਲ ਦੀ ਨਾਲ ਕਮਰਾ ਵੀ ਢਾਣਾ ਜੀ ਇਹਨਾਂ।
ਸ਼ੈੱਡ ਕਿੱਡਾ ਕੁ ਪਿਆ ਹੈ ਜੀ?
ਸ਼ੈੱਡ ਕਿਹੜਾ ਅੱਗੇ ਹੈਗਾ ਜੀ? ਉਹ ਤਾਂ ਵੇਖੋ ਚਾਦਰ ਤਾਂ ਹੈ ਨਹੀਂ ਕੋਈ, ਚਾਦਰਾਂ ਤਾਂ ਪਹਿਲਾਂ ਨਾਲ ਲਾਤੀਆਂ ਨੇ ਜੀ।
ਇਹ ਲੱਗਦਾ ਕੋਈ ਨਿੱਜੀ ਫਾਇਦਾ ਲਿਆ ਜਾ ਰਿਹਾ।
ਬਿਲਕੁਲ ਲਿਆ ਯਾਰ, ਇਹ ਇਹਨਾਂ ਨੇ ਆਪਣਾ ਫਾਇਦਾ ਲੈਣ ਡਏ ਨੇ ਜੀ, ਪ੍ਰਾਪਰਟੀ ਦਾ ਫਾਇਦਾ ਹੈ ਜੀ।
ਪ੍ਰਾਪਰਟੀ ਦਾ ਫਾਇਦਾ ਲੈ ਰਹੇ ਨੇ।
ਅੱਗੇ ਵੀ ਰੌਲਾ ਪਿਆ ਜੀ, ਉਦੋਂ ਝਾੜੂ ਵਾਲੇ ਆਣ ਕੇ ਸਾਡੇ ਧਰਨਾ ਵਿੱਚ ਲਾਇਆ ਸੀ, ਹੁਣ ਹੁਣ ਉਹਨਾਂ ਰੋਕਿਆ ਸੀ ਉਦੋਂ ਜੀ।
ਹੂੰ
ਹੁਣ ਸਰਕਾਰ ਬਦਲ ਗਈ ਆ ਹੁਣ ਫਿਰ ਜੀ ਇਹ ਇਹ ਚੱਕਰ।
ਹੂੰ
ਤੇ ਸਾਡੀ ਜਿਹੜੀ ਡਿਊਟੀ ਹੈ ਆਹ ਕੰਪਲੇਂਟ ਸੈਂਟਰ ਤੇ ਜੀ, ਸਾਡੀਆਂ ਇੱਥੇ ਤਿੰਨ ਸ਼ਿਫਟਾਂ ਚੱਲਦੀਆਂ ਨੇ।
ਹੂੰ ਹੂੰ
ਇੱਥੇ ਸਾਡੇ ਬੈਠਣ ਦਾ ਪ੍ਰਬੰਧ ਕੀਤਾ ਹੋਇਆ ਜੀ।
ਹੂੰ
ਤੇ ਆ ਜਿਹੜਾ ਅਸੀਂ ਮੋਟਰਸਾਈਕਲ ਖੜਾਉਂਦੇ ਆ ਜੀ ਧੁੱਪੇ ਛਾਵੇਂ, ਕੋਈ ਮੀਂਹ ਕਣੀ 'ਚ ਇੱਥੇ ਮੋਟਰਸਾਈਕਲ ਖੜਾਉਂਦੇ ਆ।
ਹੂੰ ਹੂੰ
ਤੇ ਜਿਹੜਾ ਸਾਡਾ ਇਹ ਸੈਂਟਰ ਹੈ, ਅੱਜ ਤੋਂ ਠੀਕ ਚਾਲੀ ਪੰਜਾਹ ਸਾਲ ਇਹ ਪੁਰਾਣਾ, ਸਾਡੇ ਦਾਦੇ ਬਾਬਿਆਂ ਦੇ ਟਾਈਮ ਦਾ ਚੱਲਦਾ ਰਿਹਾ ਜੀ।
ਹੂੰ ਹੂੰ
ਅਸੀਂ ਇਹ ਸੈਂਟਰ ਨੂੰ ਜਿਹੜਾ ਚਲਾ ਰਹੇ ਹਾਂ ਤੇ ਇਹਨੂੰ ਢਾਣ ਦੇ ਢਾਣ ਵਿੱਚ ਜੀ ਨਗਰ ਕੌਂਸਲ ਸਮਾਣਾ ਹੋ ਗਈ ਜੀ, ਐਸਡੀਐਮ ਸਾਹਿਬ ਹੋ ਗਏ, ਉਰੇ ਲੋਕਲ ਪੁਲਿਸ ਪ੍ਰਸ਼ਾਸਨ ਹੋ ਗਿਆ।
ਹਾਂ
ਤੇ ਆ ਤੁਸੀਂ ਦੇਖਿਆ ਜੀ ਕ੍ਰੇਨ ਉਰੇ ਖੜੀ ਆ ਢਾਣ ਵਾਸਤੇ, ਵੀ ਕਹਿੰਦੇ ਆਪਣਾ ਸ਼ੈੱਡ ਢਾਓ ਜਾਂ ਫਿਰ ਕਹਿੰਦੇ ਵੀ ਇੱਥੋਂ ਖਾਲੀ ਕਰੋ, ਵੀ ਇਹ ਅਵੈਧ ਬਣਿਆ ਹੋਇਆ।
ਹੂੰ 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 ਹਾਂ
ਤੀਹ ਚਾਲ ਸਾਲੀ ਤੀਹ ਤੀਹ ਸਾਲ ਚਾਲੀ ਸਾਲ ਜਿਹੜੀ ਪੁਰਾਣੀ ਇਹ ਜਗ੍ਹਾ ਹੈ, ਸਾਡੇ ਦਾਦਿਆਂ ਬਾਬੇ ਦੀ ਬਿਜਲੀ ਬੋਰਡ ਮਹਿਕਮੇ ਦੀ ਜਿਹੜੀ ਇਹ ਜਗ੍ਹਾ ਹੈ, ਅਸੀਂ ਇੱਥੇ ਕੰਮ ਕਰਦੇ ਹਾਂ ਤੇ ਸਾਨੂੰ ਜਿਹੜੇ ਆ ਕੇ ਕਿਹਾ ਜਾਂਦਾ ਵੀ ਇਹ ਜਗ੍ਹਾ ਅਵੈਧ, ਅਸੀਂ ਇਹਨੂੰ ਢਾਣਾ।
ਹਾਂ ਹੂੰ ਹਾਂ
ਦੇਖੋ ਜੀ, ਇਹ ਸਰਕ ਜਿਹੜਾ ਇਹ ਤਿੰਨ ਸ਼ਿਫਟਾਂ ਚੱਲਦੀਆਂ ਨੇ, ਅਸੀਂ ਪਬਲਿਕ ਦੀ ਜਿਹੜੀ ਸੇਵਾ ਕਰਦੇ ਹਾਂ, ਸਾਡੀਆਂ ਮਾਤਾ ਆਉਂਦੀਆਂ ਨੇ, ਭੈਣਾਂ ਆਉਂਦੀਆਂ ਨੇ, ਇਹ ਸਾਡੇ ਸਮਾਣੇ ਦਾ ਸੈਂਟਰ ਪੈਂਦਾ ਜੀ, ਜਿਵੇਂ ਸਾਰੇ ਸਮਾਣੇ ਦਾ ਸੈਂਟਰ ਪੈਂਦਾ ਲਗਭਗ।
ਹੂੰ ਨਹੀਂ, ਅੱਜ ਇਹ ਸਿੱਧਾ ਨਗਰ ਕੌਂਸਲ ਦੇ ਮੁਲਾਜ਼ਮ ਇਹਨੂੰ ਢਾਣ ਦੇ ਲਈ ਆ ਗਈ, ਤੁਹਾਨੂੰ ਪਹਿਲਾਂ ਕੋਈ ਸੁਨੇਹਾ ਨਹੀਂ ਮਿਲਿਆ?
ਦੇਖੋ ਜੀ, ਪਹਿਲਾਂ ਵੀ ਤੁਹਾਨੂੰ ਪਤਾ ਵੀ ਕਿੰਨੀ ਵਾਰ ਇੱਥੇ ਮਸਲੇ ਮੁੱਦੇ ਭਖੇ ਨੇ, ਪੂਰੇ ਧਰਨੇ ਵੀ ਲੱਗੇ ਨੇ ਤੇ ਕਾਗਜ਼ੀ ਕਾਰਵਾਈ ਜਿਹੜੀ ਹੈਗੀ ਬਿਨਾਂ ਕਿਸੇ ਕਾਗਜ਼ੀ ਕਾਰਵਾਈ ਤੋਂ ਇਹਨੂੰ ਢਾਣ ਵਾਸਤੇ ਆ ਜਾਂਦੇ ਨੇ ਵੀ ਅਵੈਧ ਬਣੇ।
ਹੂੰ ਹੂੰ ਉੱਚੀ ਬੋਲਿਓ।
ਇਹ ਮੁੱਦੇ ਨੂੰ ਜਾਣ ਕੇ ਉਛਾਲਿਆ ਜਾ ਰਿਹਾ ਜੀ ਪ੍ਰਸ਼ਾਸਨ ਵੱਲੋਂ। ਇਹ ਕੋਈ ਮੁੱਦਾ ਹੈ ਨਹੀਂ, ਇਹ ਪਬਲਿਕ ਦੀ ਜਗ੍ਹਾ, ਪਬਲਿਕ ਦੇ ਵਾਸਤੇ ਅਸੀਂ ਕੰਮ ਕਰਦੇ ਹਾਂ। ਅਸੀਂ ਆਹ ਪਬਲਿਕ ਦੇ ਸਰਵੈਂਟ ਆ। ਸਾਡੇ ਵਾਸਤੇ ਇੱਕ ਬੈਠਣ ਲਈ ਜਗ੍ਹਾ ਬਣੀ ਹੋਈ ਹੈ ਜਿਹੜੀ ਕਿ ਪ੍ਰਸ਼ਾਸਨ ਧੱਕੇ ਨਾਲ ਸਾਡੇ ਤੋਂ ਖਾਲੀ ਕਰਾਉਣਾ ਚਾਹੁੰਦਾ। ਅੱਜ ਸ਼ੈੱਡ ਦਾ ਬਹਾਨਾ ਬਣਾ ਰਹੇ ਨੇ ਜੀ, ਕੱਲ੍ਹ ਨੂੰ ਉਹਦਾ ਬਹਾਨਾ ਮੰਨ ਕੇ ਜੀ ਪਿੱਛੇ ਅਸੀਂ ਤੋੜਨਾ ਤੁਹਾਨੂੰ। ਇਹ ਅੱਜ ਦਾ ਮਸਲਾ ਹੈ ਨਹੀਂ, ਇਹ ਮਸਲਾ ਕਈ ਸਾਲਾਂ ਤੋਂ ਚੱਲਦਾ ਆ ਰਿਹਾ। ਸਾਰੀ ਪਬਲਿਕ ਨੂੰ, ਸਾਰੇ ਸਮਾਣਾ ਪ੍ਰਸ਼ਾਸਨ ਨੂੰ ਇਸ ਦਾ ਅੰਦਰ ਦੀ ਗੱਲ ਦਾ ਪਤਾ ਵੀ ਕੀ ਹੈ। ਅਸੀਂ ਤਾਂ ਕਿਸੇ ਵੱਲੋਂ ਕੁਝ ਨਹੀਂ, ਅਸੀਂ ਤਾਂ ਆਪਣੇ ਸੇਫਟੀ ਦੀ ਮੰਗਦੇ ਹਾਂ ਵੀ ਸਾਡੀ ਸੇਫਟੀ ਹੈ। ਸਾਨੂੰ ਸ਼ਹਿਰ ਦਾ ਸੈਂਟਰ ਪੁਆਇੰਟ ਪੈਂਦਾ, ਇੱਥੇ ਹੀ ਪਬਲਿਕ ਆ ਕੇ ਸਾਨੂੰ ਕੰਪਲੇਂਟ ਲਿਖਾਉਂਦੀ ਹੈ ਜੀ। ਇਸ ਲਈ ਅਸੀਂ ਇਹ ਜਗ੍ਹਾ ਖਾਲੀ ਕਰਨੀ ਨਹੀਂ ਹੈਗੀ।
ਵੀਰ ਜੀ, ਉਹ ਕਹਿ ਰਹੇ ਨੇ ਵੀ ਅਸੀਂ ਇਕੱਲਾ ਸ਼ੈੱਡ ਢਾਣ ਵਾਸਤੇ ਆ ਰਹੇ ਹਾਂ, ਤੁਸੀਂ ਕਹਿ ਰਹੇ ਹੋ ਕਮਰਾ ਢਾਣਾ, ਇਹ ਗੱਲ ਸਸਪੈਂਸ ਬਣ ਰਹੀ ਹੈ। ਇਹ
ਸਰ ਜੀ, ਸ਼ੈੱਡ ਦਾ ਤਾਂ ਇੱਕ ਬਹਾਨਾ ਦਿੱਤਾ ਜਾ ਰਿਹਾ ਜੀ। ਅੱਜ ਸ਼ੈੱਡ ਧਾਰਨਗੇ, ਰਾਤ ਨੂੰ ਆ ਕੇ ਕੋਈ ਕਮਰੇ 'ਚ ਮਾਰ ਗਿਆ ਸਾਡੇ ਮੋਟਰਸਾਈਕਲਾਂ ਨੂੰ, ਸਾਡੀ ਸੇਫਟੀ ਕਿਸ ਚੀਜ਼ ਦੀ ਸੇਫਟੀ ਆ? ਅਸੀਂ ਕੋਈ ਆਪਣੇ ਵਾਸਤੇ ਤਾਂ ਕੰਮ ਕਰ ਨਹੀਂ ਰਹੇ, ਅਸੀਂ ਪਬਲਿਕ ਦੇ ਸਰਵੈਂਟ ਆ, ਪਬਲਿਕ ਵਾਸਤੇ ਹੀ ਕੰਮ ਕਰ ਰਹੇ ਹਾਂ ਜੀ।
ਜੇ ਅੱਜ ਜੇ ਅੱਜ ਸ਼ੈੱਡ ਢਾਇਆ ਜਾਂਦਾ, ਕੁਝ ਦਿਨਾਂ ਬਾਅਦ ਇੱਥੇ ਕੋਈ ਕਾਰਵਾਈ, ਤੁਹਾਡਾ ਅਗਲਾ ਐਕਸ਼ਨ ਕੀ ਹੈ?
ਅਸੀਂ ਸ਼ੈੱਡ ਢਾਣ ਹੀ ਨਹੀਂ ਦੇਣਾ ਜੀ।
ਸਾਰੀ ਯੂਨੀਅਨ ਇਕੱਠੀਆਂ ਹੋਣਗੀਆਂ, ਬਿਜਲੀ ਬੋਰਡ ਦਾ ਕੰਮ ਠੱਪ ਕਰਕੇ ਸਾਰੇ ਯੂਨੀਅਨ ਇੱਥੇ ਧਰਨਾ ਦੇਣਗੀਆਂ ਜੀ।
ਇਹ ਸਿਰਫ ਸ਼ੈੱਡ ਨੂੰ ਅ, ਆਪਣਾ ਉਤਾਰਨ ਵਾਸਤੇ ਹੈ,
ਓ ਯਾਰ,
ਨਾਲੇ
ਤਾਂ ਕਿ ਰਸਤੇ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਖੜ ਜਾ ਇੱਕ ਮਿੰਟ ਵਿੱਚ ਆਈ ਨਾ।
ਨਾਲੇ ਬਿਜਲੀ ਬੋਰਡ ਦੇ ਕਰਮਚਾਰੀ ਕਹੇ ਸਾਨੂੰ ਤੋੜਨ ਵਾਸਤੇ ਆਏ ਕੰਪਲੀਟ ਸ਼ੈੱਡ ਨੂੰ।
ਅਸੀਂ ਤਾਂ ਸਿਰਫ ਸ਼ੈੱਡ ਨੂੰ ਇੱਥੋਂ ਟ੍ਰੈਫਿਕ ਦੀ ਸਮੱਸਿਆ ਕਰਕੇ ਅ, ਲਹਾਉਣ ਵਾਸਤੇ ਆਏ।
ਇਹ ਕੱਦਾ ਲੱਗਿਆ ਸ਼ੈੱਡ ਤੁਹਾਨੂੰ? ਬਹੁਤ ਪੁਰਾਣਾ ਸ਼ੈੱਡ ਹੈ, ਤੋਂ ਪੰਜਾਹ ਸਾਲ ਹੋ ਗਏ ਲੱਗੇ ਨੂੰ ਘਰ ਵਾਲੇ ਨੂੰ।
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ।
ਵੀਰ ਜੀ, ਸਵਾ- ਸਵਾਲ ਹੈ ਤੁਸੀਂ
ਫਿਰ ਅੱਜ ਅੱਜ ਕਿਉਂ ਤੋੜਨ ਆਏ ਉਹਨੂੰ?
ਜੋ ਉੱਪਰੋਂ ਅ, ਹੁਕਮ ਹੋਇਆ ਜੀ, ਉਵੇਂ ਆਇਆ ਜੀ ਈਓ ਸਾਹਿਬ ਦੇ।
ਕਿਹਨੇ ਹੁਕਮ ਦਿੱਤੇ ਤੁਹਾਨੂੰ? ਈਓ ਸਾਹਿਬ ਨੇ।
ਵੀਰ ਜੀ, ਸਵਾਲ ਹੈ, ਤੁਸੀਂ ਕਹਿ ਰਹੇ ਹੋ ਸ਼ੈੱਡ ਤੋੜਨਾ, ਉਹ ਕਹਿ ਰਹੇ ਨੇ ਬਿਲਡਿੰਗ ਤੋੜਨੀ ਹੈ। ਇਹ ਚ ਕੋਈ ਗੱਲ ਨਹੀਂ ਸਮਝ ਆ ਰਹੀ।
ਨਹੀਂ, ਇਹ ਗਲਤ ਗਲਤ ਹੈ ਜੀ। ਅਸੀਂ ਬਿਲਡਿੰਗ ਨੂੰ ਕੋਈ ਸਾਡਾ ਉਹ ਉਹ ਨਹੀਂ ਹੈਗਾ ਮਕਸਦ।